ਅੱਜ ਤਿਆਰੀ ਹੋ ਰਹੀ ਹੈ ਸੂਜੀ ਦਾ ਹਲਵਾ ਬਣਾਉਣ ਦੀ, ਤਾਂ ਇਹਦੇ ਲਈ ਡਰਾਈ ਫਰੂਟ ਹੈ ਬਦਾਮ, ਕਾਜੂ ਤੇ ਦਾਖਾਂ।
ਹਲਵਾ ਜੋ ਕਿ ਬਹੁਤ ਹੀ ਟੇਸਟੀ ਹੁੰਦਾ ਹੈ, ਨਾਲੇ ਵੈਸੇ ਵੀ ਸਰਦੀਆਂ 'ਚ ਕਦੇ ਜਦ ਮੌਸਮ ਵਧੀਆ ਹੁੰਦਾ ਤਾਂ ਫਿਰ ਦਿਲ ਕਰਦਾ ਹੁੰਦਾ ਕਿ ਸੂਜੀ ਦਾ ਹਲਵਾ ਬਣਾਇਆ ਜਾਏ। ਇਹਦੇ ਲਈ ਆਪਾਂ ਕੜਾਹੀ ਹੈ ਜਿਹੜੀ ਗਰਮ ਹੋਣ ਲਈ ਰੱਖਤੀ ਹੈ, ਕਿਉਂਕਿ ਕੜਾਹੀ ਕੜੂਹੀ ਧੋਤੀ ਹੋਈ ਸੀ। ਤੇ ਹੁਣ ਆਪਾਂ ਨਾਲ ਦੀ ਨਾਲ ਆਪਾਂ ਡਰਾਈ ਫਰੂਟਸ ਨੂੰ ਭਿਗੋ ਕੇ ਰੱਖਿਆ ਹੈ ਤੇ ਉਸ ਤੋਂ ਬਾਅਦ ਇਹਨੂੰ ਕੱਟ ਕੇ ਰੱਖ ਰਹੇ ਹਾਂ, ਸਾਰਾ ਸਮਾਨ ਤਿਆਰ ਕਰਕੇ ਰੱਖ ਰਹੇ ਹਾਂ। ਤਦ ਤੱਕ ਆਪਾਂ ਘੀ ਪਾਉਂਦੇ ਹਾਂ ਕੜਾਹੀ 'ਚ। ਕੜਾਹੀ ਬਿਲਕੁਲ ਸਾਡੀ ਗਰਮ ਹੋ ਚੁੱਕੀ ਹੈ। ਅਸੀਂ ਡਾਲਡਾ ਦੇ ਵਿੱਚ ਘੀ ਬਣਾ ਬਣਾ ਰਹੇ ਹਾਂ, ਹਲਵਾ ਕਰਦੇ ਹਾਂ। ਇਹਦਾ ਫਾਇਦਾ ਇਹ ਹੈ ਕਿ ਇਹਦੇ ਵਿੱਚ ਜਿਵੇਂ ਕਈ ਵਾਰ ਸੂਜੀ 'ਚ ਬਰੀਕ ਬਰੀਕ ਸੁੰਡੀਆਂ ਹੁੰਦੀਆਂ ਨਾ, ਇਹਦੇ ਵਿੱਚ ਨਹੀਂ ਹੁੰਦੀਆਂ, ਆਹ ਫਾਇਦਾ ਇਹਦਾ। ਦੇਖੋ, ਸੂਜੀ ਵੀ ਦੋ ਤਰ੍ਹਾਂ ਦੀ ਹੁੰਦੀ ਹੈ, ਮੋਟੀ ਔਰ ਬਰੀਕ। ਇਹ ਮੇਰੇ ਖਿਆਲ ਨਾਲ ਹਲਵੇ ਵਾਲੀ ਨਾ ਬਰੀਕ ਸੂਜੀ ਹੈ। ਦੇਖੋ, ਇਹ ਮੋਸਟਲੀ ਸਾਫ਼ ਹੀ ਹੁੰਦੀ ਹੈ, ਬਟ ਫਿਰ ਵੀ ਆਪਾਂ ਇੱਕ ਵਾਰ ਤਾਂ ਚੈੱਕ ਕਰਨਾ ਹੀ ਹੈ, ਕਿਉਂਕਿ ਆਪਾਂ ਖਾਣ ਲਈ ਕੋਈ ਵੀ ਚੀਜ਼ ਬਣਾਉਂਦੇ ਆ ਤਾਂ ਉਹਨੂੰ ਜ਼ਰੂਰ ਚੈੱਕ ਕਰਿਆ ਕਰੋ। ਹੁਣ ਆਪਾਂ ਇਹ 'ਚ ਪਾਉਣ ਲੱਗੇ ਹਾਂ ਸੂਜੀ। ਹੁਣ ਆਪਾਂ ਗੈਸ ਥੋੜਾ ਘੱਟ ਕਰ ਲਾਂਗੇ, ਮੀਡੀਅਮ, ਘੱਟ ਵੀ ਨਹੀਂ, ਮੀਡੀਅਮ। ਹੁਣ ਇਹਦਾ ਰੀਜ਼ਨ ਇਹ ਹੈ ਕਿ ਸੂਜੀ ਨੂੰ ਆਪਾਂ ਨੇ ਭੁੰਨਣਾ ਹੈ। ਹੁਣ ਇਹਨੂੰ ਹੌਲੀ ਹੌਲੀ ਤੁਸੀਂ ਭੁੰਨਣਾ ਹੈ। ਜਦ ਇਹ ਪੂਰੀ ਤਰ੍ਹਾਂ ਭੁੰਨ ਜੂਗੀ ਤਾਂ ਇਹਦੀ ਖੁਸ਼ਬੂ ਆਣੀ ਸ਼ੁਰੂ ਹੋ ਜੂਗੀ, ਤਾਂ ਇਹਦਾ ਮਤਲਬ ਇਹ ਹੈ ਕਿ ਸਾਡੀ ਸੂਜੀ ਬਿਲਕੁਲ ਤਿਆਰ ਹੈ। ਇਹ ਕੜਾਹੀ ਹੈ ਭਾਰੀ ਤਲੇ ਵਾਲੀ ਹੈ, ਤੇ ਇਹਦਾ ਫਾਇਦਾ ਇਹ ਹੈ ਕਿ ਜਿਹੜਾ ਕੋਈ ਵੀ ਚੀਜ਼ ਤੁਸੀਂ ਪਕਾਉਣ ਲਈ ਰੱਖੋਗੇ, ਜੇ ਉਹਨੂੰ ਸਿਮ ਤੇ ਤੁਸੀਂ ਰੱਖ ਦੋਗੇ ਤਾਂ ਨੀਚੇ ਜਲੂਗੀ ਨਹੀਂ। ਹਲਕੇ ਤਲੇ ਵਾਲੀ ਦਾ ਇਹ ਨੁਕਸਾਨ ਹੁੰਦਾ ਕਿ ਉਹਦੇ ਨਾਲ ਛੇਤੀ ਚੀਜ਼ ਥੱਲੇ ਲੱਗ ਜਾਂਦੀ ਹੈ। ਰੱਖ ਲਾਂਗੇ ਕਿ ਜਿਹੜੀ ਤੁਸੀਂ ਪਾਣੀ ਹੈ, ਕੁਛ ਕਈਆਂ ਨੂੰ ਮਿੱਠਾ ਜ਼ਿਆਦਾ ਪਸੰਦ ਹੁੰਦਾ, ਕਈਆਂ ਨੂੰ ਮਿੱਠਾ ਘੱਟ ਪਸੰਦ ਹੁੰਦਾ। ਉਹ ਹੌਲੀ ਹੌਲੀ ਜਿਹੜੀ ਸੂਜੀ ਆ ਉਹਦੀ ਖੁਸ਼ਬੂ ਆਣੀ ਸ਼ੁਰੂ ਹੋ ਗਈ ਹੈ ਤੇ ਹਲਕਾ ਜਿਹਾ ਕਲਰ ਜਿਹੜਾ ਉਹਦਾ ਚੇਂਜ ਹੋਣਾ ਸ਼ੁਰੂ ਹੋ ਗਿਆ ਜੀ। ਆ ਭੁੰਨ ਚੁੱਕੀ ਹੈ, ਹੁਣ ਆਪਾਂ ਇਹ 'ਚ ਪਾਣੀ ਪਾਵਾਂਗੇ। ਹਿਲਾਉਂਦੇ ਰਹੋ ਤਾਂ ਕਿ ਗੱਠਾਂ ਨਾ ਪੈਣ। ਹੁਣ ਮੈਂ ਇਸ ਹਿਸਾਬ ਨਾਲ ਦੇਖੂੰਗੀ ਕਿ ਕਿੰਨੀ ਚੀਨੀ ਪਾਣੀ ਹੈ। ਬਸ ਪੈ ਗਈ, ਇੰਨੀ ਬਹੁਤ ਹੈ। ਥੋੜੀ ਜਿਹੀ ਜਿਹੜੀ ਲੱਗੀ ਹੋਈ ਹੈ ਉਹ ਵੀ ਆਪਾਂ ਪਾ ਦਿੰਦੇ ਆ, ਕਿਉਂਕਿ ਆਪਣਾ ਆਪਣਾ ਜਿਹੜਾ ਜਦ ਆਪਾਂ ਬਣਾਉਣ ਲੱਗਦੇ ਆ ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਕਿ ਆਪਾਂ ਇੰਨਾ ਕੀ ਪਾਉਣਾ। ਹਾਲੇ ਤੁਹਾਨੂੰ ਲੱਗ ਰਿਹਾ ਕਿ ਇਹ 'ਚ ਪਾਣੀ ਬਹੁਤ ਜ਼ਿਆਦਾ ਹੈ, ਬਟ ਨਹੀਂ, ਹੁਣ ਇਹਨੇ ਸੂਜੀ ਨੇ ਸਾਰਾ ਪਾਣੀ ਪੀ ਜਾਣਾ।
ਇਹਨੂੰ ਕਿੰਨੀ ਦੇਰ ਰੱਖਣਾ ਹੈ?
ਇਹਨੂੰ ਮੇਰੇ ਖਿਆਲ ਨਾਲ ਪੰਜ ਤੋਂ, ਵੈਸੇ ਤਾਂ ਜੇ ਤੁਸੀਂ ਤੇਜ਼ ਗੈਸ ਤੇ ਰੱਖੋਗੇ ਤਾਂ ਜ਼ਿਆਦਾ ਤੋਂ ਜ਼ਿਆਦਾ ਇਹਨੂੰ ਪੰਜ ਤੋਂ ਸੱਤ ਮਿੰਟ ਲੱਗੂਗੇ, ਜਾਂ ਮਿਨੀਮਮ ਦਸ ਮਿੰਟ ਲਾ ਕੇ ਚੱਲੋ ਬਸ। ਨਾਲ ਦੀ ਨਾਲ ਤੁਹਾਡੀ ਗੋਭੀ ਦੀ ਸਬਜ਼ੀ ਵੀ ਬਣ ਰਹੀ ਹੈ।
ਹੌਲੀ ਹੌਲੀ ਸੂਜੀ ਜਿਹੜੀ ਹੈ ਪਾਣੀ ਸਾਰਾ ਪੀ ਰਹੀ ਹੈ। ਬਸ ਹੁਣ ਹੌਲੀ ਹੌਲੀ ਆਪਣਾ ਸੂਜੀ ਦਾ ਹਲਵਾ ਜਿਹੜਾ ਉਹ ਤਿਆਰ ਹੋ ਰਿਹਾ ਹੈ। ਆਪਣਾ ਹਲਵਾ ਤਿਆਰ ਹੈ।
ਜੇ ਹਲਵੇ ਦੀ ਰੈਸਿਪੀ ਤੁਹਾਨੂੰ ਪਸੰਦ ਆਈ ਤਾਂ ਹਲਵਾ ਖਾਂਦੇ ਖਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।